ਮਹਾਂਪੁਰਸ਼ ਦੱਸਦੇ ਸੀ, ਸਿੱਖ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਜਪਜੀ ਸਾਹਿਬ ਤੋਂ। ਸਾਡੀ ਦਿਨ ਦੀ ਰਮਤਾ ਜਪਜੀ ਸਾਹਿਬ ਤੋਂ, ਤੇ ਜਪਜੀ ਸਾਹਿਬ ਜੀ ਦਾ ਪਾਠ ਜਦੋਂ ਸੰਪੂਰਨ ਹੁੰਦਾ, ਗੁਰੂ ਸਾਹਿਬ ਇਹ ਰਸਤਾ ਦਿੰਦੇ ਆ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ।
ਗਏ ਮੁਸ਼ੱਕਤ ਕੇਤੀ ਛੁੱਟੀ ਨਾਲ।
ਜਿਨ੍ਹਾਂ ਨੇ ਨਾਮ ਧਿਆਇਆ, ਮੁਸ਼ੱਕਤਾਂ ਘਾਲੀਆਂ, ਮੁਖ ਉਜਲ ਦਰਬਾਰ 'ਚ ਕੇਤੀ ਛੁੱਟੀ ਨਾਲ ਦਾ ਅਰਥ ਏ, ਉਹਨਾਂ ਦੇ ਚਰਨਾਂ ਦੀ ਧੂੜੀ ਦਾ ਸਦਕਾ ਮਹਾਰਾਜ ਮੈਨੂੰ ਵੀ ਤਾਰ ਦਿਓ, ਉਹਨਾਂ ਦਾ ਪੱਲਾ ਪਕੜਾ ਕੇ ਮੈਨੂੰ। ਸਾਡੇ ਦਿਨ ਦੀ ਅਖੀਰਲੀ ਜਿਹੜੀ ਗੱਲ ਹੈ ਉਹ ਸੋਹਿਲਾ ਸਾਹਿਬ ਤੋਂ, ਤੇ ਸੋਹਿਲਾ ਸਾਹਿਬ ਦੇ ਅਖੀਰ ਤੇ ਵੀ ਗੁਰੂ ਸਾਹਿਬ ਨੇ ਰਸਤੇ ਦਿੱਤੇ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਮੁਖ ਕਰ ਸੰਤਨ।
ਪੁਰਖ ਵਿਧਾਤੇ ਕੀ ਪੂਰੇ ਸੁਖ ਮੰਗੈ ਸੰਤਨ ਕੀ ਧੂਰੇ।
ਇਹਨੂੰ ਕੀ ਕਹਾਂਗੇ? ਸਤਿਗੁਰੂ ਆਪ ਬਖਸ਼ਿਆਂ ਦੀ ਧੂੜੀ ਨਾਲ ਜੋੜਦੇ ਆ, ਦਿਨ ਦੀ ਰਮਤਾ ਵੇਲੇ ਵੀ ਤੇ ਦਿਨ ਦੀ ਸੰਪੂਰਨਤਾ ਵੇਲੇ ਨਿਚੋੜੇ ਦਿੰਦੇ। ਧੂੜ ਸੰਤਨ ਕੀ ਨਾਨਕ
ਦੀਜੈ।
ਧੂੜ ਸੰਤਨ ਕੀ
ਨਾਨਕ ਦੀ
ਦੀਜੈ।